ਸਤਿ ਸ਼੍ਰੀ ਅਕਾਲ ਜੀ, Anant fashion boutique and food ਤੇ ਤੁਹਾਡਾ ਸਵਾਗਤ ਹੈ ਜੀ। ਇਹ ਆਪਾਂ ਪੈਂਟ ਪਲਾਜੋ ਕਟਿੰਗ ਕਰ ਰਹੇ ਹਾਂ ਜੀ। ਆਪਾਂ ਪੈਂਟ ਪਲਾਜੋ ਦੀ ਕਟਿੰਗ ਬਿਲਕੁਲ ਟੇਲਰ ਵਾਲੇ ਤਰੀਕੇ ਨਾਲ ਕਰਾਂਗੇ ਜੀ, ਜਿਹੜੇ ਤਰੀਕੇ ਨਾਲ ਟੇਲਰ ਕੱਟ ਕਰਦੇ ਨੇ। ਇਹ ਆਪਣੇ ਕੋਲ ਲਗਭਗ 2.5 ਮੀਟਰ ਕੱਪੜਾ ਜੀ, 2.5 ਮੀਟਰ ਤੋਂ ਇਹ ਥੋੜ੍ਹਾ ਜਿਹਾ ਵੱਧੇ ਹੈ। ਇਹਦੇ ਨਾਲ ਆਰਾਮ ਨਾਲ ਆਪਣਾ ਪੈਂਟ ਪਲਾਜੋ ਹੈ ਜਿਹੜਾ ਬਣ ਜਾਊਗਾ। ਮੇਨ ਪੈਂਟ ਪਲਾਜੋ ਦੇ ਨਾਪ ਲੈਣ ਵੇਲੇ ਜੀ ਹੁੰਦਾ ਆਪਣੇ ਥਾਈਜ਼ ਦਾ ਨਾਪ ਲੈਣਾ ਜ਼ਰੂਰੀ ਹੁੰਦਾ ਗਾ। ਆਪਣੇ ਕੋਲ ਇੱਕ ਲੱਕ ਦਾ ਜਿਹੜਾ ਉਹਨਾਂ ਦਾ ਨਾਪ ਚਾਹੀਦਾ, ਇੱਕ ਥਾਈਜ਼ ਦਾ ਨਾਪ ਚਾਹੀਦਾ। ਮੂਹਰੀ ਆਪਾਂ ਵਧਾ ਘਟਾ ਸਕਦੇ ਹਾਂ ਜੀ, ਵੀ ਮੂਹਰੀ ਵੱਡੀ ਛੋਟੀ ਉਹ ਆਪਣੇ ਤੇ ਹੈਗੀ। ਇਹ ਦੇਖੋ ਜੀ, ਇਹ ਮੈਂ ਡਬਲ ਫੋਲਡ ਕੀਤਾ ਕੱਪੜਾ ਲੈ ਰਹੀ ਹਾਂ, ਜਿਵੇਂ ਕਿ ਸੈਂਟਰ 'ਚੋਂ ਇਹਦੇ ਵਿੱਚ ਵੀ ਕਰੀਜ਼ ਬਣਾ ਕੇ ਡਬਲ ਕੰਨੀ ਨਾਲ ਕੰਨੀ ਮਿਲਾ ਕੇ ਡਬਲ ਫੋਲਡ ਜਿਹੜਾ ਕੱਪੜਾ ਗਾ, ਇਹ 'ਤੇ ਪਹਿਲਾਂ ਆਪਾਂ ਡਬਲ ਫੋਲਡ ਕੱਪੜੇ ਨੂੰ ਪ੍ਰੈਸ ਕਰ ਲਾਂਗੇ ਜੀ। ਇਸ ਤਰ੍ਹਾਂ ਆਪਾਂ ਦੂਸਰੀ ਸਾਈਡ ਤੋਂ ਵੀ ਡਬਲ ਫੋਲਡ ਕੱਪੜਾ ਲੈ ਕੇ ਇਹਨਾਂ ਨੂੰ ਆਪਾਂ ਦੋਨਾਂ ਨੂੰ ਤਹਿ ਬਣਾ ਲਾਂਗੇ, ਇਹ 'ਤੇ ਕੱਪੜਾ ਉਹ ਵਿਛਾ ਲਾਂਗੇ ਆਪਾਂ। ਪਹਿਲਾਂ ਤਾਂ ਜੀ ਮੈਂ ਪ੍ਰੈਸ ਕਰ ਰਹੀ ਹਾਂ। ਇਹਦੇ ਲਈ ਇਹ ਜ਼ਰੂਰੀ ਹੈਗਾ ਵੀ ਕੋਈ ਕਿਤੇ ਕਾਣ ਨਾ ਹੋਵੇ। ਜੇਕਰ ਕੱਪੜੇ 'ਚ ਕਾਣ ਹੈ, ਉਹ ਤੁਸੀਂ ਪਹਿਲਾਂ ਤੋਂ ਕੱਢ ਲਿਓ ਜੀ, ਕਿਉਂਕਿ ਇਹ ਥੋੜ੍ਹਾ ਜਿਹਾ ਮੈਂ ਵਾਸ਼ ਨਹੀਂ ਕੀਤਾ ਜੀ। ਇਹ ਜ਼ਿਆਦਾ ਵੀ ਪਿਓਰ ਕਾਟਨ ਨਹੀਂ ਹੈਗਾ, ਥੋੜ੍ਹਾ ਜਿਹਾ ਹਲਕਾ ਜਿਹਾ ਮਿਕਸ ਹੈ ਇਹ 'ਚ। ਇਸ ਲਈ ਜੀ ਇਹਨੂੰ ਵਾਸ਼ ਕਰਨ ਦੀ ਕੋਈ ਜ਼ਰੂਰਤ ਨਹੀਂ ਸੀਗੀ। ਆਪਾਂ ਬਿਨਾਂ ਵਾਸ਼ ਕੀਤੇ ਜੀ ਇਹਨੂੰ ਕਟਿੰਗ ਕਰ ਰਹੇ ਹਾਂਗੇ। ਇਹਦੇ ਵਿੱਚ ਮੈਂ ਪ੍ਰੈਸ ਕਰ ਰਹੀ ਹਾਂਗੀ। ਇਹ 'ਤੇ ਸਾਰਿਆਂ ਤੋਂ ਪਹਿਲਾਂ ਤਾਂ ਤੁਸੀਂ ਇਸ ਤਰੀਕੇ ਨਾਲ ਪ੍ਰੈਸ ਕਰਨੀ ਹੈ ਜੀ। ਫਿਰ ਜਿਵੇਂ ਪਨੇ ਸਾਰੂ ਕੱਪੜਾ ਹੁੰਦਾ, ਉਹਨੂੰ ਡਬਲ ਫੋਲਡ ਕਰ ਲਿਓ ਜੀ। ਇਹ ਮੇਰੇ ਕੋਲ ਚਾਰ ਤਹਿਆਂ ਨੇ, ਡਬਲ ਫੋਲਡ ਕਰਕੇ ਦੋ ਤਹਿ ਇੱਕ ਪੱਲੇ ਦੀ, ਦੋ ਤਹਿ ਇੱਕ ਪੱਲੇ ਦੀਆਂ, ਚਾਰ ਤਹਿਆਂ ਆਪਾਂ ਨੂੰ ਚਾਹੀਦੀਆਂ ਨੇ। ਇਹਦਾ ਨਾਪ ਹੈ ਜੀ 35.5 ਲੈਂਥ ਹੈ ਇਹਦੀ, ਮੂਹਰੀ ਇਹਦੀ 7.5 ਹੈਗੀ, ਜਿਹੜਾ ਲੱਕ ਹੈ ਜੀ ਉਹ 36 ਹੈ। 36 ਚੋਂ ਜਿਵੇਂ ਇਹਦੀ ਆਪਾਂ ਨੇ ਬੈਲਟ ਕਿਵੇਂ ਕੱਢਣੀ ਆ, ਉਹ ਤੁਹਾਨੂੰ ਮੈਂ ਦੱਸਦੀ ਹਾਂ। 36 ਚੋਂ ਆਪਾਂ ਹਾਫ ਕਰ ਲਿਆ 18 ਜੀ, 18 ਚੋਂ 1 ਇੰਚ ਘਟਾਤਾ, 17 ਰਹਿ ਗਿਆ। 17 ਇੰਚ ਤਾਂ ਇਹਦੇ ਉੱਤੇ ਬੈਲਟ ਲੱਗਣੀ ਹੈ ਜੀ। ਜਿਹੜੀ ਲਾਸਟਿਕ ਆ, ਉਹ ਹਮੇਸ਼ਾ 4 ਜਾਂ 3 ਇੰਚ ਛੋਟੀ ਵੀ ਘੱਟ ਪਾਈ ਜਾਂਦੀ ਹੈ ਬੈਲਟ ਤੋਂ। ਜੇ ਬੈਲਟ 17 ਤਾਂ ਤੁਸੀਂ 14 ਜਾਂ 13 ਇੰਚ ਜਿਹੜੀ ਪਿੱਛੇ ਲਾਸਟਿਕ ਪਾਉਣੀ ਆ, ਕਿਉਂਕਿ ਇਹਦੇ ਵਿੱਚ ਇਹ ਸਟ੍ਰੈਚੇਬਲ ਹੁੰਦੀ ਹੈ, ਇਹਨੇ ਲੂਜ਼ ਹੋ ਜਾਣਾ। ਜਦੋਂ ਵੀ ਤੁਸੀਂ ਵੀ ਪਲਾਜੋ ਦੀ ਕਟਿੰਗ ਕਰਦੇ ਹੋ, ਇਹ ਚੀਜ਼ਾਂ ਦਾ ਖਾਸ ਧਿਆਨ ਰੱਖਿਓ ਜੀ। ਜਿਵੇਂ ਮਤਲਬ ਕਿ ਆਪਾਂ ਨੇ ਥਾਈਜ਼ ਦਾ ਨਾਪ ਲਿਆ, 25 ਇੰਚ ਇਹਨਾਂ ਦੇ ਥਾਈਜ਼ ਨੇ, ਤੇ ਇਹਦੇ ਵਿੱਚੋਂ ਆਪਾਂ ਨੇ ਕੀ ਕਰਨਾ, ਇਹਦਾ 4 ਇੰਚ ਆਪਾਂ ਨੇ ਇਹਦੇ ਵਿੱਚ ਐਕਸਟਰਾ ਐਡ ਕਰ ਲਿਆ ਜੀ। 4 ਇੰਚ ਆਪਾਂ ਲੂਜ਼ਿੰਗ ਪਾਉਣੀ ਆ, ਮਤਲਬ ਕਿ ਲੂਜ਼ ਰੱਖਣਾ ਗਾ। ਤੇ 25 ਤੇ 4 29 ਹੋ ਗਿਆ ਜੀ।
ਇਹ ਆਪਾਂ ਪੱਲੇ ਤਿਆਰ ਚਾਹੀਦੇ ਨੇ 13 ਪਲੱਸ 15। ਇਹ ਮੈਂ ਪੂਰੇ ਪੂਰੇ ਤਾਂ ਲਏ ਨੇ ਜੀ, ਜਿਹੜੀ ਆਪਣਾ ਜਿੱਥੇ ਆਪਣੀ ਝੋਲੀ ਆ ਜਾਂਦੀ ਹੈ, ਆਸਣ ਆ ਜਾਂਦਾ, ਮਤਲਬ ਕਿ ਉੱਥੋਂ ਆਪਾਂ ਇਸ ਤੋਂ ਵੀ ਵੱਧ ਲੂਜ਼ਿੰਗ 1-1 ਇੰਚ ਉੱਥੇ ਰੱਖਾਂਗੇ ਐਕਸਟਰਾ। ਨੀਚੋਂ ਆਪਾਂ ਬਿਲਕੁਲ ਸ਼ੇਪ 'ਚ ਪੈਂਟ ਪਲਾਜੋ ਬਣਾਉਂਦੇ ਆਵਾਂਗੇ। ਇਸ ਲਈ ਮੈਂ ਪੂਰਾ ਪੂਰਾ ਹੀ ਰੱਖਿਆ, ਸਗੋਂ 1 ਇੰਚ ਹੋਰ ਘਟਾ ਕੇ ਰੱਖਿਆ ਗਾ। ਇਹ ਆਪਾਂ ਬਿਲਕੁਲ ਵੀ ਆਸਣ ਕੋਲੇ ਲਿਜਾ ਕੇ ਲੂਜ਼ ਕਰਾਂਗੇ, ਨੀਚੇ ਤੋਂ ਆਪਾਂ ਸ਼ੇਪ ਦੇਵਾਂਗੇ ਜੀ ਇਹਨੂੰ ਫਿਟਿੰਗ 'ਚ। ਆਸਣ ਜੀ ਨਾਰਮਲ ਹੁੰਦਾ। ਫਰੰਟ ਦਾ ਜਿਹੜਾ ਝੋਲੀ ਦੀ ਲੰਬਾਈ ਹੁੰਦੀ ਹੈ, ਉਹ 9.5 ਇੰਚ ਹੁੰਦੀ ਹੈ ਜੀ। 9.5 ਇੰਚ ਤੇ ਆਪਾਂ ਐਲ ਬਣਾ ਕੇ ਵੀ ਨਿਸ਼ਾਨ ਲਾ ਦੇਣਾ। ਜੇਕਰ ਵੀ ਕਿਸੇ ਨੂੰ ਇਹ ਹੋਵੇ ਵੀ ਮੇਰੀ ਜਿਹੜੀ ਝੋਲੀ ਹੈ ਜ਼ਿਆਦਾ ਲੂਜ਼ ਹੀ ਨਹੀਂ ਹੋਣੀ ਚਾਹੀਦੀ, ਤਾਂ ਤੁਸੀਂ 9 ਇੰਚ ਤੇ ਵੀ ਲਾ ਸਕਦੇ ਹੋ ਨਿਸ਼ਾਨ। ਇਹ ਹੈ ਜਿਹੜਾ ਮੀਡੀਅਮ ਨਾਪ ਹੈ, ਨਾ ਪਤਲਾ ਨਾ ਭਾਰੀ। ਇਹ 9.5 ਇਹਨਾਂ ਦਾ ਬਿਲਕੁਲ ਸਹੀ ਹੈ ਜੀ। ਤੇ ਜੇਕਰ ਵੀ ਆਪਾਂ ਜ਼ਿਆਦਾ ਰੱਖਾਂਗੇ, ਫਿਰ ਉਹ ਮੂਹਰੀ ਜਿਹੜੀ ਝੋਲੀ ਹੁੰਦੀ ਆਪਣੀ ਨੀਚੇ ਜੇ ਜ਼ਿਆਦਾ ਲਮਕੀ ਜਾਂਦੀ ਹੈ। ਇਹ ਦੇਖੋ ਜੀ, ਇਹ ਮੈਂ ਮੂਹਰੀ ਦਾ ਜਿਹੜਾ ਨਿਸ਼ਾਨ ਲਾਇਆ ਸਾਰਿਆਂ ਚੋਂ ਪਹਿਲਾਂ 2.5 ਇੰਚ ਆਪਾਂ ਨੇ ਕੱਪੜਾ ਛੱਡ ਕੇ ਮੂਹਰੀ ਦਾ ਨਿਸ਼ਾਨ ਲਾ ਲਿਆ। ਹੁਣ ਆਪਾਂ ਲਵਾਂਗੇ ਜੀ ਲੰਬਾਈ। ਇਹ ਮੇਰੇ ਜਿਹੜੇ ਚਾਰ ਤਹਿਾਂ ਰੱਖੀਆਂ ਹੋਈਆਂ ਨੇ, ਡਬਲ ਫੋਲਡ ਕਰਕੇ ਦੋ ਪੱਲੇ ਲਏ ਨੇ, ਉਹਨਾਂ ਦੀਆਂ ਚਾਰ ਤਹਿਾਂ ਹੋ ਗਈਆਂ, ਮਤਲਬ ਕਿ ਆਪਣੇ ਪਲਾਜੋ ਦੀਆਂ ਵੀ ਚਾਰ ਆਪਾਂ ਨੂੰ ਪੱਲੇ ਚਾਹੀਦੇ ਨੇ। ਇਹ 35.5 ਇੰਚ ਜੀ ਲੰਬਾਈ ਸੀ। ਮੂਹਰੀ ਦਾ ਨਿਸ਼ਾਨ ਮੈਂ ਪਹਿਲਾਂ ਹੀ ਲਾ ਕੇ ਤੁਹਾਨੂੰ ਦਿਖਾਤਾ। ਪਲਾਜੋ ਕੱਟਣ 'ਚ ਟਾਈਮ ਨਹੀਂ ਲੱਗਦਾ ਜੀ, ਪਰ ਜਦੋਂ ਆਪਾਂ ਦੱਸਣਾ, ਕਿਸੇ ਨੂੰ ਸਮਝਾਉਣਾ ਹੋਵੇ, ਫਿਰ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਗਈ ਸੀ। ਇਸ ਲਈ ਜਿਹੜੀ ਮੈਂ ਵੀਡੀਓ ਥੋੜ੍ਹੀ ਜਿਹੀ ਫਾਸਟ ਰੱਖੀ ਹੋਈ ਹੈ, ਤੇਜ਼ ਕੀਤੀ ਹੋਈ ਹੈ ਮਤਲਬ ਕਿ, ਤਾਂ ਕਰਕੇ ਤੁਹਾਨੂੰ ਜਲਦੀ ਜਲਦੀ ਨਿਸ਼ਾਨ ਲਗਾ ਕੇ ਦੱਸ ਰਹੀ ਹਾਂ। ਆਪਾਂ ਨੇ ਲੰਬਾਈ ਦਾ ਨਾਪ ਲੈ ਕੇ ਜੀ, ਆਪਾਂ ਨੇ ਲੰਬਾਈ ਤੇ ਸਿੱਧੀ ਜਿਹੜੀ ਨਿਸ਼ਾਨ ਲਾ ਲਿਆ ਪੱਟੀ ਨਾਲ। ਇਸ ਤੋਂ ਬਾਅਦ ਜੀ ਆਪਾਂ ਨੇ ਜਿਹੜਾ ਫਰੰਟ ਪੱਲਾ ਉਹ 14 ਰੱਖਣਾ ਤੇ ਬੈਕ ਪੱਲਾ ਜਿਹੜਾ ਉਹ 16 ਰੱਖਣਾ ਗਾ, ਤੇ ਜਿਹੜੀ ਝੋਲੀ ਕੋਲੋਂ ਆਪਾਂ ਨੇ ਉਹ ਵੱਧ ਰੱਖਣਾ ਗਾ। ਉਹ ਮੈਂ ਤੁਹਾਨੂੰ ਅੱਗੇ ਅੱਗੇ ਕਟਿੰਗ ਦੇ ਵਿੱਚ ਤੁਹਾਨੂੰ ਦੱਸੂੰਗੀ। ਇਹ ਪਹਿਲਾਂ ਜੀ ਆਪਾਂ 14 14 ਦੇ ਹਿਸਾਬ ਨਾਲ ਦੋ ਤਿੰਨ ਥਾਂ ਤੇ ਨਿਸ਼ਾਨ ਲਾ ਕੇ ਇਹਨੂੰ ਨੀਚੇ ਤੱਕ ਨਾਪ ਲੈਣਾ। ਇਹ ਸਾਰਿਆਂ ਚੋਂ ਪਹਿਲਾਂ ਤਾਂ ਜੀ ਆਪਾਂ ਉੱਪਰ ਵਾਲੇ ਵੀ ਜਿਹੜੇ ਉੱਪਰ ਵਾਲੇ ਪੱਲੇ ਤੇ ਨਿਸ਼ਾਨ ਲਾਉਂਦੇ ਆ, ਇਹ ਫਰੰਟ ਪੱਲੇ ਦੇ ਨੇ ਜੀ। ਇਹ ਫਰੰਟ ਪੱਲੇ ਦੇ ਇਸ ਕਰਕੇ ਲਾ ਰਹੇ ਹਾਂ ਜੀ, ਪਹਿਲਾਂ ਆਪਾਂ ਫਰੰਟ ਪੱਲਾ ਉੱਪਰੋਂ ਉੱਪਰੋਂ ਚੱਕ ਕੇ ਕੱਟਾਂਗੇ। ਇੱਕ ਸਾਈਡ ਤੋਂ ਤਾਂ ਦੋਏ ਪੱਲੇ ਇਕਸਾਰ ਕੱਟੇ ਜਾਣਗੇ, ਇੱਕ ਸਾਈਡ ਤੋਂ ਵੱਧ ਘੱਟ ਕੱਟੇ ਜਾਣਗੇ। ਉਹ ਵੀ ਮੈਂ ਅੱਗੇ ਤੁਹਾਨੂੰ ਵੀਡੀਓ 'ਚ ਦੱਸੂੰਗੀ। ਆਪਾਂ ਨੇ ਇਸ ਤਰੀਕੇ ਨਾਲ ਜੀ 14 14 ਇੰਚ ਤੇ ਨਿਸ਼ਾਨ ਲਾ ਲਏ, ਮੂਹਰੀ ਦਾ ਨਿਸ਼ਾਨ ਨੀਚੇ ਲਾ ਲਿਆ ਜੀ ਆਪਾਂ ਨੇ ਵੀ ਇੱਥੋਂ ਮੂਹਰੀ ਫੋਲਡ ਹੋਣੀ ਹੈ। ਤੇ ਹੁਣ ਆਪਾਂ ਨੇ 14 ਦਾ ਅੱਧ ਕਰਨਾ ਜੀ। 14 ਦਾ ਅੱਧ ਹੋ ਗਿਆ 7।
ਹੁਣ ਜੇਕਰ ਉਹਨਾਂ ਨੇ ਵੀ ਮੂਹਰੀ ਚਾਹੀਦੀ ਆ 7 ਇੰਚ, ਤਾਂ ਤੁਸੀਂ ਫਰੰਟ ਜਿਹੜਾ ਪੱਲਾ ਗਾ ਉਹ ਕੱਟਣਾ 7 ਇੰਚ ਕੱਟਣਾ, 3.5 ਉੱਧਰ ਰੱਖ ਕੇ, 3.5 ਉੱਧਰ ਰੱਖ ਕੇ। ਇਹ ਜ਼ਰੂਰੀ ਹੈ ਜੀ, ਜਿਹੜੀ ਮੂਹਰੀ ਦੀ ਕਟਿੰਗ ਆਪਾਂ ਕਰਦੇ ਹਾਂ ਉਹ ਬਿਲਕੁਲ ਸੈਂਟਰ 'ਚੋਂ ਕਰਨੀ ਚਾਹੀਦੀ ਹੈ। ਜੇ ਮਤਲਬ ਕਿ ਤੁਸੀਂ ਇੱਕ ਪਾਸਿਓਂ ਮੂਹਰੀ ਦੀ ਕਟਿੰਗ ਕਾਟ ਪਾਤੀ, ਫਿਰ ਤੁਹਾਡਾ ਵੀ ਜਿਹੜਾ ਪਲਾਜੋ ਹੈ ਤਾਂ ਘੁੰਮੂਗਾ ਹੀ ਘੁੰਮੂਗਾ। ਇਹਦੇ ਆਪਾਂ ਨੇ ਜਿਵੇਂ ਸ਼ੇਪ ਦੇ ਹਿਸਾਬ ਨਾਲ ਸੈਂਟਰ 'ਚੋਂ ਹੀ ਕਟਿੰਗ ਕਰਨੀ ਹੈ। ਇਹ ਦੇਖੋ ਜੀ, ਜੇ ਤਾਂ ਆਪਾਂ ਨੇ 7 ਇੰਚ ਮੂਹਰੀ ਰੱਖਣੀ ਹੈ ਤਾਂ ਫਰੰਟ ਪੱਲਾ 7 ਇੰਚ ਦਾ ਕੱਟ ਲਓ, ਕੋਈ ਉਹਦੇ ਵਿੱਚ ਮਾਰਜਨ ਨਾ ਰੱਖੋ ਵੱਧ, ਕਿਉਂਕਿ ਉਹਨੇ 6 ਰਹਿ ਜਾਣਾ। ਪਿਛਲਾ ਪੱਲਾ ਆਪਾਂ ਕੱਟਾਂਗੇ 8 ਦਾ, ਉਹਨੇ 7 ਰਹਿ ਜਾਣਾ। ਫਿਰ ਆਪਣਾ ਇਸ ਤਰੀਕੇ ਨਾਲ ਆਪਣਾ ਜਿਹੜੀ ਮੂਹਰੀ ਹੈਗੀ ਉਹ 7 ਇੰਚ ਰਹਿ ਜੂਗੀ। ਬਾਕੀ ਇਹਦੇ ਵਿੱਚ ਜ਼ਿਆਦਾ ਮਾਰਜਨ ਨਹੀਂ ਹੁੰਦਾ ਜੀ, ਪੈਰ ਪੈਰ ਤੋਂ ਥੋੜ੍ਹਾ ਜਿਹਾ ਵੱਧ ਮਾਰਜਨ ਆਪਾਂ ਰੱਖਦੇ ਹਾਂ, ਅੱਧੇ ਕੁ ਇੰਚ ਦਾ ਮਸਾਂ ਰਹਿੰਦਾ ਹੁੰਦਾ। ਇਹ ਆਪਾਂ ਨੇ ਕੱਟਿਆ ਜੀ 3.75, 3.75, 7.5 'ਤੇ ਕੱਟਿਆ। ਉਹਨਾਂ ਨੂੰ ਮੂਹਰੀ 7 ਜਾਂ 7.5 ਦੇ ਵਿੱਚ ਹੀ ਚਾਹੀਦੀ ਹੈ, ਇਸ ਤੋਂ ਵੱਧ ਨਹੀਂ ਚਾਹੀਦੀ। ਇਹਦੀ ਮੂਹਰੀ ਤੁਸੀਂ 9, 10 ਜਿੰਨੀ ਵੀ ਤੁਹਾਡਾ ਜੀਅ ਕਰਦਾ ਤੁਸੀਂ ਰੱਖ ਸਕਦੇ ਹੋ, ਕਿਉਂਕਿ ਬਾਕੀ ਇਹਨੂੰ ਪੈਂਟ ਪਲਾਜੋ ਇਸ ਕਰਕੇ ਕਹਿੰਦੇ ਨੇ ਜੀ, ਇਹਦੀ ਜਿਹੜੀ ਮੂਹਰੀ ਛੋਟੀ ਹੁੰਦੀ ਆ, ਉੱਪਰੋਂ ਬਿਲਕੁਲ ਸ਼ੇਪ 'ਚ ਹੁੰਦਾ ਗਾ, ਇਸ ਲਈ ਜੀ ਇਹਨੂੰ ਪੈਂਟ ਪਲਾਜੋ ਕਿਹਾ ਜਾਂਦਾ। ਇਹ ਬਿਲਕੁਲ ਪੈਂਟ ਦੀ ਤਰ੍ਹਾਂ ਹੀ ਬਣਦਾ ਗਾ। ਹੁਣ ਆਪਾਂ ਨੇ ਇਹਦੇ 7-7 ਇੰਚ ਤੇ ਸੈਂਟਰ 'ਚ ਨਿਸ਼ਾਨ ਲਾ ਕੇ ਸਾਰੇ ਸੈਂਟਰ 'ਚ ਇਹਦਾ ਆਪਾਂ ਨੇ ਨਿਸ਼ਾਨ ਲਾ ਲੈਣਾ ਜੀ। ਇਹ ਜ਼ਰੂਰੀ ਹੈ, ਤੁਸੀਂ ਇਹਦਾ ਸੈਂਟਰ ਜ਼ਰੂਰ ਕੱਢਿਓ ਪਹਿਲਾਂ। ਉੱਪਰ ਲੈਂਥ ਤੱਕ ਆਪਾਂ ਨੇ ਇਹ ਨਿਸ਼ਾਨ ਲਾਉਣੇ ਨੇ 7-7 ਇੰਚ ਦੇ ਇਹਦਾ ਫਰੰਟ ਪੱਲੇ ਦਾ ਸੈਂਟਰ ਕਰਕੇ। ਬੈਕ ਪੱਲੇ ਦੀ ਕੋਈ ਜ਼ਰੂਰਤ ਨਹੀਂ ਜੀ, ਕਿਉਂਕਿ ਜੇ ਮੈਂ ਅਲੱਗ-ਅਲੱਗ ਦੋਏ ਪੱਲੇ ਕੱਟਦੀ ਤਾਂ ਮੈਨੂੰ ਦੋਨਾਂ ਦਾ ਹੀ ਸੈਂਟਰ ਕਰਨਾ ਪੈਂਦਾ। ਹੁਣ ਮੈਨੂੰ ਇੱਕ ਦਾ ਹੀ ਸੈਂਟਰ ਕਰਨਾ ਪਿਆ ਗਾ। ਅਤੇ ਬਾਕੀ ਜਦੋਂ ਆਪਾਂ ਇੱਕ ਪੱਲਾ ਅਲੱਗ ਕਟਿੰਗ ਕਰਦੇ ਹਾਂ, ਦੂਜਾ ਅਲੱਗ ਕਰਦੇ ਹਾਂ, ਫਿਰ ਥੋੜ੍ਹੀ ਬਹੁਤਾ ਵੀ ਘਾਟ ਵੱਧ ਰਹਿ ਜਾਂਦੀ ਹੈ। ਇਸ ਕਰਕੇ ਦੋਨੋਂ ਪੱਲੇ ਮੈਂ ਇਕੱਠੇ ਵਿਛਾਏ ਹੋਏ ਨੇ ਜੀ, ਵੀ ਪੱਲਾ ਚੱਕਣਾ ਨਾ ਪਵੇ। ਬਸ ਆਪਾਂ ਉੱਥੇ ਐਵੇਂ ਹੀ ਰੱਖੇ ਰਖਾਏ ਉੱਪਰਲੇ ਪੱਲੇ ਤੋਂ ਨੀਚੇ ਵਾਲੇ ਪੱਲੇ 'ਤੇ ਨਿਸ਼ਾਨ ਲਾ ਲਾਂਗੇ। ਇੱਕ ਸਾਈਡ ਆਪਾਂ ਬਿਲਕੁਲ ਬਰਾਬਰ ਕੱਟ ਲਾਂਗੇ। ਇਹ ਦੇਖੋ ਜੀ, ਇਹ ਜਿਹੜਾ ਮੈਂ ਆਸਣ ਦਾ ਨਿਸ਼ਾਨ 2.25 ਇੰਚ ਚੌੜਾ ਰੱਖ ਕੇ ਅਤੇ 9.5 ਇੰਚ ਲੰਬਾ ਰੱਖ ਕੇ ਐਲ ਦੀ ਸ਼ੇਪ 'ਚ ਨਿਸ਼ਾਨ ਲਾ ਲਿਆ ਅਤੇ 1 ਇੰਚ ਦੀ ਮੈਂ ਇੱਥੋਂ ਗਲਾਈ ਦੀ ਸ਼ੇਪ ਪਾਈ ਹੈਗੀ। ਇਸ ਤਰੀਕੇ ਨਾਲ ਤੁਸੀਂ ਸ਼ੇਪ ਬਣਾ ਲਿਓ ਜੀ। ਅਤੇ ਲਗਭਗ 1.5 ਇੰਚ ਮੈਂ ਅੱਗੇ ਨੂੰ ਵਧਵਾਂ ਰੱਖਿਆ 14 ਤੋਂ। ਇਹ ਸਿਰਫ ਮੈਂ ਜਿਹੜਾ ਰੱਖਿਆ ਗਾ ਆਪਣੀ ਝੋਲੀ ਕੋਲ ਹੀ ਰੱਖਿਆ ਗਾ, ਅੱਗੇ ਨੀਚੋਂ ਮੂਹਰੀ ਕਣੀਓ ਨਹੀਂ ਰੱਖਦੀ, ਕਿਉਂਕਿ ਆਪਣੇ ਜਿਹੜਾ ਹੁੰਦਾ ਇੱਥੋਂ ਭਾਰੀ ਹੁੰਦਾ ਆਪਣਾ ਸਰੀਰ, ਇਸ ਕਰਕੇ ਜੀ ਆਪਾਂ ਇੱਥੋਂ ਥੋੜ੍ਹਾ ਜਿਹਾ ਲੂਜ਼ ਰੱਖਾਂਗੇ ਵੀ ਆਪਾਂ ਨੂੰ ਬੈਠਣ 'ਚ ਕੋਈ ਦਿੱਕਤ ਨਾ ਆਵੇ।
ਦੂਸਰੀ ਸਾਈਡ ਤੇ ਵੀ ਜੀ ਤੁਸੀਂ ਇਹੀ ਕੁਝ ਕਰਨਾ। 9.5 ਇੰਚ ਨੀਚੇ ਲੈਂਥ ਲੈ ਕੇ, ਮੇਰੇ ਕੋਲ ਚਾਰ ਪੱਲੇ ਨੇ ਇੱਧਰ, ਚਾਰ ਮਤਲਬ ਕਿ ਕੰਨੀਆਂ ਨੇ। ਇੱਥੋਂ ਆਪਣੀ ਪੈ ਜੂਗੀ ਪਲੇਟ। 9.5 ਇੰਚ ਤੇ ਲੈ ਕੇ ਇੱਥੇ ਬਲ ਪੈ ਜਾਣਾ ਜੀ ਇਹਦਾ। ਤਾਂ ਕਰਕੇ ਇਹਦੀ ਬੈਲਟ ਫਿਰ ਮੈਂ ਤੁਹਾਨੂੰ ਅੱਗੇ ਦੱਸੂੰਗੀ ਵੀ ਬੈਲਟ ਕਿਵੇਂ ਰੱਖੀ ਜਾਊਗੀ। ਇੱਕ ਆਪਣੇ ਕੋਲ ਇਹ ਸ਼ੇਪਰ ਫੱਟੀ ਚਾਹੀਦੀ ਹੈ ਤੇ ਦੂਸਰਾ ਆਪਾਂ ਨੇ ਜਿਵੇਂ ਆਸਣ ਦਾ ਨਿਸ਼ਾਨ 9.5 ਤੇ ਇੱਧਰਲੀ ਸਾਈਡ ਲਾਇਆ, 9.5 ਤੇ ਇੱਕ ਨਿਸ਼ਾਨ ਤੁਸੀਂ ਇੱਧਰ ਦੂਸਰੀ ਸਾਈਡ ਵੀ ਲਾ ਲਿਓ। ਉਹਦੇ ਨਾਲ ਸਿੱਧੀ ਲਾਈਨ ਲਾ ਲਿਓ ਤੁਸੀਂ, ਉਹਦੇ ਨਾਲ ਆਪਾਂ ਨੂੰ ਪਤਾ ਲੱਗ ਜੂਗਾ ਵੀ ਆਪਾਂ ਨੇ ਇੱਥੇ ਤੱਕ ਸ਼ੇਪ ਦੇਣੀ ਹੈ। ਹੁਣ ਆਪਾਂ ਨੇ ਕੀ ਕਰਨਾ ਜੀ, ਮੂਹਰੀ ਕੋਲੇ 1 ਇੰਚ ਦਾ ਨਿਸ਼ਾਨ ਮੈਂ ਬਿਲਕੁਲ ਸਿੱਧਾ ਲਾਇਆ ਗਾ। ਉੱਥੋਂ ਹੀ ਮੈਂ ਇਹਨੂੰ ਵੀ ਕਾਟ ਨਹੀਂ ਲੈ ਕੇ ਜਾਂਦੀ, ਕਿਉਂਕਿ ਜਦੋਂ ਆਪਾਂ ਮੂਹਰੀ ਵੀ ਫੋਲਡ ਕਰਦੇ ਹਾਂ ਆਪਣੀ, ਜੇਕਰ ਉੱਥੋਂ ਹੀ ਸ਼ੇਪ 'ਚ ਆਪਾਂ ਕਾਟ ਪਾਉਣੀ ਸ਼ੁਰੂ ਵੀ ਸਿਲਾਈ ਲਾਵਾਂਗੇ ਤਾਂ ਆਪਣੀ ਉਹ ਮੂਹਰੀ ਵਧੀਆ ਨਹੀਂ ਲੱਗਣੀ। ਜੇ ਥੋੜ੍ਹੀ ਜਿਹੀ ਸਿੱਧਾ ਸਿਲਾਈ ਲਾ ਕੇ ਪਾਵਾਂਗੇ ਤਾਂ ਵਧੀਆ ਲੱਗੂ। ਇਹ ਤੁਸੀਂ ਦੇਖ ਸਕਦੇ ਹੋ ਜੀ, ਇੱਥੋਂ ਮੇਰਾ ਲਗਭਗ 1.5 ਇੰਚ ਮੈਂ ਫੱਟੀ ਬਾਹਰ ਨੂੰ ਰੱਖੀ ਹੈਗੀ, ਇਸ ਕਰਕੇ ਰੱਖੀ ਹੈ ਜੀ। ਨੀਚੋਂ ਤਾਂ ਆਪਣੀ ਜਿਵੇਂ ਲੈਗ ਦੀ ਸ਼ੇਪ ਹੁੰਦੀ ਹੈਗੀ, ਇਸ ਤਰ੍ਹਾਂ ਪਲਾਜੋ ਬਣ ਜੂਗਾ। ਉੱਪਰੋਂ ਜਿਵੇਂ ਆਪਾਂ ਭਾਰੀ ਹੁੰਦੇ ਆ ਜੀ, ਉਸ ਤਰੀਕੇ ਨਾਲ ਆਪਣਾ ਲੂਜ਼ ਹੋ ਜੂਗਾ। ਇਹ ਮੈਂ ਮੂਹਰੀ ਕੋਲੇ ਪਹਿਲਾਂ ਜੀ ਜਦੋਂ ਆਪਾਂ ਨੇ ਮੂਹਰੀ ਦਾ ਨਾਪ ਲਿਆ ਗਾ, ਨਿਸ਼ਾਨ ਲਾ ਲਏ ਸੀ, ਉਹ ਨਿਸ਼ਾਨਾਂ 'ਤੇ ਆਪਾਂ ਨੇ ਫੱਟੀਆਂ ਚੱਕਣੀਆਂ ਨੇ। ਇਹ ਦੇਖੋ ਜੀ, ਇਹ ਆਪਾਂ ਨੇ ਇਸ ਤਰੀਕੇ ਨਾਲ ਫੱਟੀ ਰੱਖ ਕੇ ਨਿਸ਼ਾਨ ਲਾ ਲਿਆ। ਹੁਣ ਆਪਾਂ ਆ ਜਾਂਦੇ ਹਾਂ ਦੂਜੀ ਸਾਈਡ। ਦੂਜੀ ਸਾਈਡ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀ ਜੀ, ਮੂਹਰੀ ਕੋਲ ਆਪਾਂ ਨੇ ਨਿਸ਼ਾਨ ਲਾ ਰੱਖੇ ਤੇ ਇਹ ਆਪਾਂ ਆਸਣ ਦਾ ਨਿਸ਼ਾਨ ਵੀ 9.5 ਇੰਚ ਤੇ ਵੀ ਨਿਸ਼ਾਨ ਲਾ ਰੱਖਿਆ ਸੀ। ਇੱਧਰ ਵੀ ਆਪਾਂ ਫੱਟੀ ਐਵੇਂ ਰੱਖ ਕੇ ਇਹਦੇ ਬਾਹਰਲੀ ਸਾਈਡ ਤੇ ਆਪਾਂ ਨੇ ਨਿਸ਼ਾਨ ਲਗਾ ਲੈਣਾ ਜੀ। ਇਹ ਜਿਹੜੀ ਬਾਹਰਲੀ ਸਾਈਡ, ਜਿਹੜੀ ਸਾਈਡ ਪਾਕਟ ਹੁੰਦੀ ਹੈ ਵੀ ਮਤਲਬ ਕਿ ਉਹ ਸਾਈਡ ਤੇ ਆਪਾਂ ਨੇ ਦੋਨੋਂ ਪੱਲੇ ਇਕੱਠੇ ਕਟਿੰਗ ਕਰ ਲੈਣੇ ਨੇ। ਜਿਹੜੀ ਆਪਣੀ ਹੁੰਦੀ ਹੈ ਝੋਲੀ ਵਾਲੀ ਸਾਈਡ, ਉਧਰੋਂ ਆਪਾਂ ਨੇ ਸਿਰਫ ਇੱਕ ਪੱਲੇ ਦੀ ਉੱਪਰਲੀ ਕਾਟ ਪਾਉਣੀ ਆ। ਇਹ ਮੈਂ ਥੋੜ੍ਹੀ ਜਿਹੀ ਸ਼ੇਪ ਜੀ ਦੇ ਰਹੀ ਹੈਗੀ ਉੱਪਰੋਂ ਆਪਣੀ, ਮਤਲਬ ਕਿ ਲੱਕ ਕੋਲੋਂ ਇੰਨਾ ਕੁ ਮੈਂ ਅੰਦਰ ਕਰ ਰਹੀ ਹਾਂ। ਇਹਦੇ ਨਾਲ ਜਿਵੇਂ ਆਪਣੀ ਬਾਡੀ ਦੀ ਸ਼ੇਪ ਹੁੰਦੀ ਆ, ਉਸ ਤਰੀਕੇ ਨਾਲ ਆਪਣਾ ਜਿਹੜਾ ਪਲਾਜੋ ਆ ਉਹ ਕਟਿੰਗ ਹੋ ਜਾਊਗਾ। ਬਾਕੀ ਥੋੜ੍ਹੀ ਜਿਹੀ ਇਹਦੀ ਜ਼ਿਆਦਾ ਗੋਲਾਈ ਤੇ ਸ਼ੇਪ ਜਦੋਂ ਤੁਸੀਂ ਸਿਲਾਈ ਲਾਉਣੀ ਹੈ, ਉਦੋਂ ਸੈੱਟ ਕਰਕੇ ਸਿਲਾਈ ਲਾਉਣੀ ਹੈ। ਜੇ ਤੁਹਾਨੂੰ ਲੱਗੇ ਵੀ ਜ਼ਿਆਦਾ ਗੋਲ ਗੋਲ ਸ਼ੇਪ ਆ ਰਹੀ ਹੈ, ਤਾਂ ਤੁਸੀਂ ਹਲਕੀ ਜਿਹੀ ਸਿਲਾਈ ਬਾਹਰ ਅੰਦਰ ਨੂੰ ਰੱਖ ਕੇ ਸਿਲਾਈ ਲਗਾ ਦੇਣੀ ਹੈ। ਇਹ ਆਪਾਂ ਜੀ ਫਰੰਟ ਪੱਲੇ ਦੇ ਝੋਲੀ ਵੱਲੋਂ ਅੱਧਾ ਇੰਚ ਡਾਊਨ ਪਾਉਣਾ ਗਾ। ਡਾਊਨ ਪਾਉਣ ਨਾਲ ਕੀ ਹੈ ਜੀ, ਜਦੋਂ ਆਪਾਂ ਬਹਿੰਦੇ ਹਾਂ ਫਿਰ ਇੱਥੇ ਝੋਲ ਨਹੀਂ ਪੈਂਦੀ। ਇਹ ਆਪਾਂ 2 ਇੰਚ ਦੀ ਇੱਥੇ ਪਲੇਟ ਪਊਗੀ ਆਪਣੇ, ਇਹ ਸੈਂਟਰ 'ਚ ਪਾਉਣੀ ਹੈ ਜੀ ਆਪਾਂ। ਇਸ ਤਰ੍ਹਾਂ ਤਕੋਨੀ ਪਲੇਟ ਜਿਵੇਂ ਆਪਾਂ ਪਾਉਂਦੇ ਹਾਂ, ਇਸ ਤਰ੍ਹਾਂ ਇੱਥੇ ਤਕੋਨ 'ਚ ਪਲੇਟ ਪੈ ਜੂਗੀ।
ਹੁਣ ਮੈਂ ਤੁਹਾਨੂੰ ਉੱਪਰ ਪਲੇਟ ਵਾਲਾ ਦੱਸ ਰਹੀ ਹਾਂ ਜੀ। ਇਹ ਰਹਿ ਗਿਆ ਆਪਣੇ ਕੋਲ 11 ਇੰਚ ਕੱਪੜਾ, ਆਪਾਂ ਲਾਉਣੀ ਹੈ 17 ਇੰਚ ਦੀ ਬੈਲਟ। ਜਦੋਂ ਆਪਾਂ 17 ਚੋਂ 2 ਕੱਢ ਦਾਂਗੇ ਜੀ, ਸੌਰੀ, ਹੁਣ ਫਰੰਟ ਪੱਲੇ ਦੀ ਬੈਲਟ ਤੇ ਆ ਜਾਂਦੇ ਆ ਜੀ। ਬੈਲਟ ਵਾਲੀ ਸਾਈਡ ਤੋਂ ਆਪਾਂ ਨੇ ਇੱਥੇ 2 ਇੰਚ ਦੀ ਪਲੇਟ ਪਾਉਣੀ ਹੈ। ਇਹ ਜਿਹੜਾ ਟੋਟਲ ਪੱਲਾ ਸੀ ਜੀ, ਇਹ 11 ਇੰਚ ਸੀ। 11 ਚੋਂ 2 ਕੱਢਤੇ, 9 ਰਹਿ ਗਿਆ ਜੀ। 9 ਦਾ ਡਬਲ ਹੋ ਗਿਆ 18 ਤੇ ਆਪਾਂ ਨੂੰ ਬੈਲਟ ਚਾਹੀਦੀ ਹੈ 17। ਇਸ ਲਈ ਬਿਲਕੁਲ ਆਪਣਾ ਸਹੀ ਆਊਗਾ, 2 ਇੰਚ ਦੀ ਪਲੇਟ ਪਾ ਦਿਓ ਜੀ। ਉਹਦੇ ਨਾਲ ਆਪਣਾ ਜਿਹੜਾ 18 ਇੰਚ ਦੀ ਬੈਲਟ ਲਾ ਕੇ 1-1 ਇੰਚ ਮਾਰਜਨ 'ਚ ਰਹਿ ਜਾਊਗਾ, 17 ਇੰਚ ਆਪਣੇ ਕੋਲ ਜਿਹੜੀ ਬੈਲਟ ਤਿਆਰ ਰਹਿ ਜੂਗੀ। ਇਹ ਤਾਂ ਜੀ ਹੋ ਗਿਆ ਆਪਣਾ ਫਰੰਟ ਪੱਲਾ। ਦੇਖੋ, ਇੱਥੋਂ ਮੈਂ ਡਾਊਨ ਪਾਇਆਗਾ। ਇਹ ਚੀਜ਼, ਇਹ ਗੱਲਾਂ ਦਾ ਬਸ ਛੋਟੀਆਂ ਛੋਟੀਆਂ ਗੱਲਾਂ ਨੇ ਜੀ, ਇਹ ਚੀਜ਼ਾਂ ਦਾ ਤੁਸੀਂ ਧਿਆਨ ਰੱਖਿਓ। ਤੁਹਾਡਾ ਜਿਹੜਾ ਪੈਂਟ ਪਲਾਜੋ ਹੈ, ਉਹ ਬਹੁਤ ਹੀ ਸੋਹਣੀ ਸ਼ੇਪ 'ਚ ਬਣੂਗਾ, ਨਾ ਤੁਹਾਡਾ ਪੈਂਟ ਪਲਾਜੋ ਖਿੱਚ ਮਾਰੂਗਾ ਜੀ। ਤੁਹਾਡੇ ਕੋਲ ਬਸ ਜਿਹੜਾ ਨਾਪ ਹੈ ਉਹ ਸਹੀ ਹੋਣਾ ਚਾਹੀਦਾ। ਜਿਹੜੇ ਨਿਸ਼ਾਨ ਨੇ ਉਹ ਤੁਸੀਂ ਸਾਰੇ ਧਿਆਨ 'ਚ ਰੱਖ ਕੇ ਲਾਇਓ। ਪਲਾਜੋ ਕੱਟਣ ਤੇ ਬਣਾਉਣ 'ਚ ਕੋਈ ਟਾਈਮ ਨਹੀਂ ਲੱਗਦਾ ਜੀ, ਪਰ ਜਿਹੜਾ ਇਹਨੂੰ ਕਟਿੰਗ ਜਦੋਂ ਕਰਦੇ ਆ ਉਦੋਂ ਥੋੜ੍ਹਾ ਜਿਹਾ ਧਿਆਨ ਰੱਖਣਾ ਚਾਹੀਦਾ। ਇਹ ਦੇਖੋ ਜੀ, ਮੈਂ ਦੋ ਪੱਲੇ ਚੱਕੇ ਨੇ ਸਿਰਫ ਉੱਪਰ ਵਾਲੇ, ਨੀਚੇ ਵਾਲੇ ਦੋ ਪੱਲੇ ਆਪਾਂ ਨੇ ਐਵੇਂ ਛੱਡਤੇ। ਇਹ ਜਿਹੜੀ ਹਿੱਪ ਤੇ ਸਾਈਡ ਵਾਲੀ ਕਾਟ ਸੀਗੀ ਜੀ, ਇਹ ਆਪਾਂ ਚਾਰੇ ਪੱਲਿਆਂ 'ਚ ਪਾਉਣੀ ਆ। ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀ ਜੀ, ਇੱਕ ਸਾਈਡ ਆਪਣੀ ਕਾਟ ਜਿਹੜੀ ਹੈ ਉਹ ਚਾਰੇ ਪੱਲਿਆਂ 'ਚ ਪਊਗੀ, ਇੱਕ ਸਾਈਡ ਸਿਰਫ ਆਪਾਂ ਦੋ ਪੱਲਿਆਂ 'ਚ ਪਾਉਣੀ ਹੈ। ਆਪਾਂ ਫਰੰਟ ਦੀ ਜਿਹੜੀ ਲੰਬਾਈ ਹੈ ਉਹ ਵੀ ਇਕੱਲੇ ਫਰੰਟ ਪੱਲੇ ਦੋ ਪੱਲੇ ਚੱਕ ਕੇ ਕਰਨੀ ਹੈ ਤੇ ਜਿਹੜੀ ਫਰੰਟ ਤੇ ਸਾਈਡ ਦੀ ਕਾਟ ਹੈਗੀ, ਜਿਹੜੀ ਕਿ ਮਤਲਬ ਕਿ ਬਾਹਰਲੀ ਕਾਟ ਹੈਗੀ, ਉਹ ਆਪਾਂ ਚਾਰੇ ਪੱਲਿਆਂ ਤੇ ਪਾਉਣੀ ਹੈਗੀ ਬੈਕ ਫਰੰਟ ਤੇ। ਜਿਹੜੀ ਝੋਲੀ ਵਾਲੀ ਸਾਈਡ ਕਾਟ ਹੈਗੀ, ਉਹ ਸਿਰਫ ਇਕੱਲੇ ਇੱਕ ਫਰੰਟ ਫਰੰਟ ਵਾਲਾ ਪੱਲਾ। ਇਸ ਤਰੀਕੇ ਨਾਲ ਜੀ ਆਪਣੇ ਜਿਹੜੇ ਬੈਕ ਫਰੰਟ ਸਾਈਡਾਂ ਤੋਂ ਤਾਂ ਦੋਨੋਂ ਕਟਿੰਗ ਹੋ ਗਏ। ਜਿਹੜਾ ਇਹ ਝੋਲੀ ਵਾਲੀ ਸਾਈਡ ਤੋਂ ਹੈ, ਉਹ ਸਾਈਡ ਤੋਂ ਜੀ ਆਪਣਾ ਫਰੰਟ ਕਟਿੰਗ ਹੋ ਗਿਆ, ਬੈਕ ਆਪਣਾ ਐਵੇਂ ਰਹਿ ਗਿਆ, ਕਿਉਂਕਿ ਬੈਕ ਵੀ ਵੱਧ ਚੌੜਾਈ 'ਚ ਵੀ ਵੱਡਾ ਛੋਟਾ ਹੁੰਦਾ ਤੇ ਲੰਬਾਈ 'ਚ ਵੀ ਵੱਡਾ ਛੋਟਾ ਹੁੰਦਾ। ਉਹ ਆਪਾਂ ਤੁਹਾਨੂੰ ਅੱਗੇ ਅੱਗੇ ਵੀਡੀਓ ਦੇ ਵਿੱਚ ਮੈਂ ਸਾਰਾ ਸਮਝਾ ਰਹੀ ਹਾਂ ਜੀ। ਬਸ ਤੁਸੀਂ ਧਿਆਨ ਨਾਲ ਜ਼ਰੂਰ ਦੇਖ ਲਿਆ ਕਰੋ, ਵੀਡੀਓ ਨੂੰ ਸਕਿੱਪ ਨਾ ਕਰਿਆ ਕਰੋ ਜੀ। ਫਿਰ ਜਦੋਂ ਤੁਸੀਂ ਸਕਿੱਪ ਕਰ ਲੈਂਦੇ ਹੋ, ਤੁਹਾਨੂੰ ਅੱਧਾ ਸਮਝ ਨਹੀਂ ਆਉਂਦਾ। ਹੁਣ ਆਪਾਂ ਨੇ ਕੀ ਕਰਨਾ ਜੀ, ਇੱਥੋਂ ਲੈਣਾ 2.25 ਇੰਚ ਬਿਲਕੁਲ ਉੱਪਰੋਂ ਝੋਲੀ ਕੋਲੋਂ, ਤੇ ਇੱਥੋਂ ਵੀ 2.25 ਇੰਚ ਲੈਣਾ ਜੀ, ਤੇ ਇੱਥੋਂ 2.5 ਲੈਣਾ ਤੁਸੀਂ, 2.5 ਇੰਚ ਕਾਰਨਰ ਤੋਂ। ਕਾਰਨਰ ਤੋਂ ਤੁਸੀਂ 2.5 ਲੈ ਕੇ ਸਿੱਧਾ ਨਿਸ਼ਾਨ ਲਾਇਓ ਪਹਿਲਾਂ। ਆਪਣੇ ਕੋਲ ਆਈਡੀਆ ਹੋ ਗਿਆ ਵੀ ਇੱਥੇ ਤੱਕ ਆਪਣੀ ਝੋਲੀ ਦਾ ਜਿਹੜਾ ਨਿਸ਼ਾਨ ਹੈ ਉਹ ਆਉਣਾ। ਇਹਦੀ ਵੀ ਤੁਸੀਂ ਐਲ ਸ਼ੇਪ ਜੀ ਬਣਾ ਲਿਓ। ਫਿਰ ਇੱਥੋਂ ਤੁਸੀਂ ਥੋੜ੍ਹਾ ਜਿਹਾ ਰਾਊਂਡ ਸ਼ੇਪ ਦੇ ਦਿਓ, ਜਿਵੇਂ ਪਹਿਲਾਂ ਆਪਾਂ ਨੀਚੇ ਵਾਲੇ ਪੱਲੇ 'ਚ ਦਿੱਤਾ ਗਾ।
ਇਸ ਤਰੀਕੇ ਨਾਲ ਜੀ ਆਪਣੇ ਨਿਸ਼ਾਨ ਲੱਗ ਜਾਣਗੇ। ਉੱਪਰੋਂ ਵੀ ਆਪਾਂ ਦੇਖੋ 2.5 ਰੱਖਿਆ, ਉਦੋਂ 3 ਇੰਚ ਛੱਡ ਕੇ ਫੇਰ 2.5 ਰੱਖਣਾ। ਸੈਂਟਰ ਜੇ ਚੋਂ ਤੁਸੀਂ ਜਿਹੜਾ 2.25 ਰੱਖ ਲੈਣਾ। ਬਿਲਕੁਲ ਨੀਚੇ ਮੂਹਰੀ ਕੋਲੇ ਜਾ ਕੇ ਤੁਸੀਂ 2 ਇੰਚ ਰੱਖਣਾ ਗਾ। ਪਹਿਲਾਂ ਤੁਸੀਂ ਇਸ ਤਰੀਕੇ ਨਾਲ ਆਰਜੀ ਨਿਸ਼ਾਨ ਲਾ ਲਿਓ ਜੀ, ਜਿਵੇਂ ਕਿ ਵੀ ਮੂਹਰੀ ਤੇ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ 2 ਇੰਚ ਲਾਉਣਾ। ਇਹ ਆਪਾਂ ਮੂਹਰੀ ਕੋਲ ਆ ਰਹੇ ਹਾਂ ਜੀ, ਪਲਾਜੋ ਦੀ ਕੋਲ। ਇੱਥੋਂ ਆਪਾਂ 2 ਇੰਚ ਨਿਸ਼ਾਨ ਲਾ ਲਿਆ, ਇੱਥੇ 2.25 ਲਾ ਲਿਆ, ਇੱਥੇ 2.5 ਲਾ ਲਿਆ, ਇੱਥੇ 2.5 ਲਾ ਲਿਆ ਤੇ ਇੱਥੇ 2.25 ਲਾ ਲਿਆ। ਇਸ ਤਰੀਕੇ ਨਾਲ ਜੀ ਪਹਿਲਾਂ ਨਿਸ਼ਾਨ ਲਾ ਲਿਓ। ਫਿਰ ਤੁਸੀਂ ਸ਼ੇਪਰ ਫੱਟੀ ਰੱਖ ਕੇ ਬਿਲਕੁਲ ਜਿਵੇਂ ਆਪਾਂ ਇਹਦੀ ਸ਼ੇਪ ਦਿੱਤੀ ਸੀ ਉਵੇਂ ਸ਼ੇਪ ਦੇ ਦਿਓ। ਬਾਕੀ ਚੱਕਣੀ ਤੁਸੀਂ ਫੱਟੀ ਧਰਨੀ ਬਿਲਕੁਲ ਨਿਸ਼ਾਨਾਂ ਤੇ ਆ, ਥੋੜ੍ਹਾ ਬਹੁਤਾ 19 21 ਦੇਖੋ ਆਪਾਂ ਨੇ ਜਦੋਂ ਨਾਪਿਆ ਗਾ ਹੋ ਜਾਂਦਾ ਗਾ। ਇਸ ਤਰੀਕੇ ਨਾਲ ਜੀ ਸਾਰੇ ਨਿਸ਼ਾਨ ਲਾ ਕੇ ਹੁਣ ਆਪਾਂ ਆ ਜਾਂਦੇ ਹਾਂ ਜੀ ਉੱਪਰ ਦੀ ਲੰਬਾਈ ਵੱਲ ਵੀ ਇਹਦੀ ਲੰਬਾਈ ਕਿਵੇਂ ਰੱਖੀਏ। ਜਿਵੇਂ ਮਤਲਬ ਕਿ ਉਹਦੀ ਆਪਾਂ 35 ਸੀ, 34.5 ਲੰਬਾਈ ਰੱਖੀ ਹੈ। ਇਹਦੀ ਆਪਾਂ 34.5 ਨਹੀਂ ਰੱਖਣੀ ਜੀ। ਇਹਦੀ ਆਪਾਂ ਫਰੰਟ ਪੱਲੇ ਤੋਂ ਪਹਿਲਾਂ ਤਾਂ 1.5 ਇੰਚ ਦਾ ਮਾਰਜਨ ਰੱਖਣਾ ਜੀ ਆਪਾਂ ਨੇ ਬੈਲਟ ਦਾ, ਵੀ ਇਹਦੀ ਬੈਲਟ 1.5 ਇੰਚ ਤੇ ਆ ਜੂਗੀ। ਦੇਖੋ 1.5 ਇੰਚ ਤੇ ਬੈਲਟ ਦਾ ਲਾ ਲਿਆ ਆਪਾਂ ਨੇ, 2 ਇੰਚ ਤੇ ਇਹਦੀ ਜਿਹੜੀ ਆਪਾਂ ਲਾਸਟਿਕ ਪਾਵਾਂਗੇ, ਇਹਦੇ ਪਿੱਛੇ ਲਾਸਟਿਕ ਪਊਗੀ, ਫਰੰਟ ਤੇ ਬੈਲਟ ਪਊ, ਕਿਉਂਕਿ 1.5 ਇੰਚ ਆਪਾਂ ਲਾਸਟਿਕ ਪਾਉਣੀ ਹੈ। ਫਿਰ 2 ਇੰਚ ਜੀ ਆਪਾਂ ਲਾਸਟਿਕ ਦੇ ਅੰਦਰ ਜਿਹੜਾ ਫੋਲਡ ਕਰਾਂਗੇ ਕੱਪੜਾ ਉਹ ਹੋ ਗਿਆ। ਹੁਣ 2.5 ਇੰਚ ਆਪਾਂ ਵੱਧ ਰੱਖਾਂਗੇ। ਬਿਲਕੁਲ ਇਹ ਮੈਂ ਤੁਹਾਨੂੰ ਦੇਸੀ ਤਰੀਕੇ ਨਾਲ ਦੱਸ ਰਹੀ ਹਾਂ ਜੀ। ਜੇ ਮੈਂ ਤੁਹਾਨੂੰ ਇਕੱਠਾ ਦੱਸ ਦਿੰਦੀ ਤੁਹਾਨੂੰ ਸਮਝ ਨਹੀਂ ਆਉਣਾ ਸੀ ਵੀ ਇਹਨਾਂ ਨੇ ਇਹ ਇਕੱਠਾ ਕਿਵੇਂ ਰੱਖਿਆ ਗਾ। ਇਹ ਮੈਂ ਤੁਹਾਨੂੰ ਤਾਂ ਹੀ ਦੱਸ ਰਹੀ ਹਾਂ ਵੀ ਪਹਿਲਾਂ ਆਪਾਂ ਬੈਲਟ ਦਾ ਮਾਰਜਨ ਰੱਖਣਾ ਜੀ, ਫਿਰ ਆਪਾਂ ਲਾਸਟਿਕ ਦੇ ਜਿਹੜਾ ਅੰਦਰ ਕੱਪੜਾ ਫੋਲਡ ਹੋਊ ਉਹਦਾ ਰੱਖਣਾ। 2.5 ਇੰਚ ਆਪਾਂ ਇਹ ਪੱਲੇ ਤੋਂ ਫਰੰਟ ਪੱਲੇ ਤੋਂ ਬੈਕ ਪੱਲਾ ਆਸਣ ਵਾਲੀ ਸਾਈਡ ਤੇ ਵੱਧ ਰੱਖਣਾ ਗਾ। ਇਹ ਤੁਸੀਂ ਧਿਆਨ ਨਾਲ ਦੇਖਿਓ ਜੀ, ਜਿਹੜਾ ਆਸਣ ਵਾਲੀ ਸਾਈਡ ਤੇ ਆ, ਝੋਲੀ ਵਾਲੀ ਸਾਈਡ ਤੇ ਉਧਰ ਵੱਧ ਰੱਖਣਾ। ਜਿਹੜਾ ਇੱਧਰਲੀ ਸਾਈਡ ਤੇ ਆਪਣੀ ਸਾਈਡ ਸਲਾ ਆ ਜਾਂਦੀ ਹੈਗੀ ਪਾਕਟ ਵਾਲੀ ਸਾਈਡ, ਉਧਰੋਂ ਨਹੀਂ ਵੱਧ ਰੱਖਣਾ। ਉਧਰੋਂ ਆਪਾਂ ਨੇ ਕੀ ਰੱਖਣਾ, 1.5 ਇੰਚ ਆਪਾਂ ਰੱਖਣਾ ਜੀ ਲਾਸਟਿਕ ਦਾ, ਚਾਹੇ ਬੈਲਟ ਦਾ ਲਾ ਲਓ। 2 ਇੰਚ ਆਪਾਂ ਰੱਖਣਾ ਜਿਹੜਾ ਲਾਸਟਿਕ ਦੇ ਅੰਦਰ ਕੱਪੜਾ ਫੋਲਡ ਹੋਊਗਾ। ਇਹ ਦੇਖੋ ਜੀ, ਜਿਹੜੀ ਮੈਂ ਸ਼ੇਪ ਦਿੱਤੀ ਸੀ ਇੱਥੋਂ ਵੀ ਆਪਾਂ ਕਟਿੰਗ ਕਰ ਦੇਣਾ। ਇਹ ਆਪਾਂ ਇੱਧਰੋਂ 2.5 ਇੰਚ ਨਹੀਂ ਰੱਖਣਾ ਵੱਧ, ਆਪਾਂ ਝੋਲੀ ਵਾਲੀ ਸਾਈਡ ਤੋਂ ਰੱਖਣਾ। ਉੱਥੋਂ ਝੋਲੀ ਵਾਲੀ ਸਾਈਡ ਆਪਾਂ ਸਾਈਡ ਪਾਕਟ ਵਾਲੀ ਸਾਈਡ ਨਾਲ ਮਿਲਾ ਲਾਂਗੇ। ਇਸ ਲਈ ਜੀ ਜਿਹੜਾ ਇਹ ਪੈਂਟ ਪਲਾਜੋ ਹੈ ਬੈਕ ਤੋਂ ਤਿਕੋਣ 'ਚ ਕੱਟਿਆ ਜਾਂਦਾ, ਵੀ ਬੈਕ ਤੋਂ ਝੋਲੀ ਵਾਲੇ ਪਾਸਿਓਂ ਵੱਧ ਹੁੰਦਾ। ਤੇ ਇੱਥੋਂ ਵੀ ਮੈਂ ਤੁਹਾਨੂੰ ਦੱਸਿਆ ਗਾ ਵੀ ਇੱਥੋਂ ਜ਼ਿਆਦਾ ਥੋੜ੍ਹਾ ਜਿਹਾ ਲੂਜ਼ ਹੁੰਦਾ ਤਾਂ ਕਿ ਆਪਾਂ ਨੂੰ ਬੈਠਣ ਵੇਲੇ ਦਿੱਕਤ ਨਾ ਆਵੇ। ਇਹ ਇੱਥੇ ਬਾਕੀ ਨਿਸ਼ਾਨ ਜੀ ਆਪਾਂ ਝੋਲੀ ਦੇ ਨਿਸ਼ਾਨ ਸੇਮ ਸ਼ੇਪ 'ਚ ਬਣਾ ਕੇ ਲਾ ਲਏ ਨੇ। ਤੇ ਇਹ ਦੇਖੋ ਜੀ, ਇਹ ਆਪਾਂ ਨੇ ਇਹ ਮਾਰਜਨ ਵੱਧ ਰੱਖਿਆ, ਇੱਥੇ ਆਪਣੀ ਪਲੇਟ ਪੈ ਜੂਗੀ।
ਤੇ ਇੱਕ ਗੱਲ ਹੋਰ ਹੈ ਜੀ, ਜਦੋਂ ਵੀ ਆਪਾਂ ਮਤਲਬ ਕਿ ਪਲਾਜੋ ਬਣਾਉਂਦੇ ਆ, ਜਦੋਂ ਵੀ ਆਪਾਂ ਜੜਨ ਲੱਗਦੇ ਹਾਂ, ਤਾਂ ਆਪਾਂ ਕੀ ਕਰਦੇ ਹਾਂ, ਕਈ ਵਾਰੀ ਉੱਪਰੋਂ ਨੀਚੇ ਨੂੰ ਵਗ ਜਾਂਦੇ ਹਾਂ। ਇਹ ਕੰਮ ਕਦੇ ਨਹੀਂ ਕਰਨਾ ਜੀ। ਨੀਚਿਓਂ ਮੂਹਰੀ ਵਾਲੀ ਸਾਈਡ ਤੋਂ ਤੁਸੀਂ ਉੱਪਰ ਨੂੰ ਲੈ ਕੇ ਆਉਣਾ। ਜਿਵੇਂ ਸਾਈਡ 'ਤੇ ਜਿਹੜੀਆਂ ਆਪਣੀਆਂ ਸ਼ੇਪਾਂ ਦਿੱਤੀਆਂ ਹੋਈਆਂ ਨੇ, ਉਹ ਸ਼ੇਪ ਇਹ ਦੇਖੋ ਜੀ, ਇਹ ਹੋ ਗਿਆ, ਇਹਦੇ ਵਿੱਚ ਲਾਸਟਿਕ ਪੈਣੀ ਹੈ, ਇਹਦੇ ਵਿੱਚ ਵਲ ਪੈ ਜਾਣਗੇ। ਜਿਵੇਂ 13 12 ਕੁ ਇੰਚ ਰਹਿ ਜੂਗਾ, ਇਹਦੇ ਵਿੱਚ ਲਾਸਟਿਕ ਆਪਾਂ ਨੇ ਪਾਉਣੀ ਹੈ ਜੀ 14 ਇੰਚ, ਤਾਂ ਇਹਦੇ ਵਿੱਚ ਪਿੱਛੇ ਵਲ ਪੈ ਜਾਣਗੇ। ਤੁਸੀਂ ਇਸ ਤਰੀਕੇ ਨਾਲ ਪਲਾਜੋ ਜ਼ਰੂਰ ਕਟਿੰਗ ਕਰਕੇ ਦੇਖਿਓ ਜੀ। ਮੈਂ ਵੀ ਬਹੁਤ ਸਾਰੇ ਪਲਾਜੋ ਬਣਾਤੇ, ਟੇਲਰ ਵੀ ਇਸੇ ਤਰੀਕੇ ਨਾਲ ਕਟਿੰਗ ਕਰਦੇ ਨੇ। ਤੇ ਦੂਸਰੀ ਗੱਲ ਦਾ ਮੇਨ ਇਹਦੇ ਵਿੱਚ ਕੀ ਰੱਖਣਾ ਧਿਆਨ ਤੁਸੀਂ, ਜਿਹੜੀ ਹੋ ਗਈ ਆਪਣੀ ਝੋਲੀ ਵਾਲੀ ਸਾਈਡ ਸਿਲਾਈ ਲੱਗਦੀ ਹੈ, ਜਿਵੇਂ ਆਪਾਂ ਸਲਵਾਰ ਦੀ ਸਿਲਾਈ ਲਾਉਂਦੇ ਆ ਵੀ ਝੋਲੀ ਵਾਲੀ ਸਾਈਡ, ਉਸ ਸਾਈਡ ਤੁਸੀਂ ਜਿਹੜਾ ਇਹ ਸਿੱਧਾ ਨਹੀਂ ਮੋੜਨਾ ਹੈਗਾ, ਮੂਹਰੀ ਸਿੱਧੀ ਫੋਲਡ ਨਹੀਂ ਕਰਨੀ, ਝੋਲੀ ਵਾਲੀ ਸਾਈਡ ਵਧਾ ਕੇ ਰੱਖਣੀ ਹੈ, ਵੀ ਨੀਚੇ ਨੂੰ ਵਧਾ ਕੇ ਫੋਲਡ ਕਰਨੀ ਹੈਗੀ। ਇਹਦੇ ਨਾਲ ਜਿਹੜਾ ਆਪਣਾ ਪਲਾਜੋ ਹੈ, ਇਹ ਉਹ ਖਿੱਚ ਕਦੇ ਨਹੀਂ ਮਾਰੂਗਾ ਜੀ। ਜੇ ਆਪਾਂ ਸਿੱਧੀ ਫੋਲਡ ਕਰ ਦਾਂਗੇ ਤਾਂ ਇਹ ਸਾਈਡ ਉੱਪਰ ਜੇ ਚੜ੍ਹੀ ਜਾਂਦੀ ਹੁੰਦੀ ਹੈਗੀ, ਇਸ ਲਈ ਤੁਸੀਂ ਇਸ ਚੀਜ਼ ਦਾ ਜ਼ਰੂਰ ਧਿਆਨ ਰੱਖਿਓ। ਟੇਲਰ ਵੀ ਇਸੇ ਤਰੀਕੇ ਨਾਲ ਕਟਿੰਗ ਕਰਦੇ ਨੇ ਜੀ ਪਲਾਜੋ। ਬਾਕੀ ਸਿਲਾਈ ਵੇਲੇ ਵੀ ਇਸ ਗੱਲ ਦਾ ਖਾਸ ਧਿਆਨ ਰੱਖਣਾ, ਕੋਈ ਕੱਪੜਾ ਲੂਜ਼ ਨਹੀਂ ਛੱਡਣਾ ਜਾਂ ਕੋਈ ਕੱਪੜਾ ਖਿੱਚਣਾ ਨਹੀਂ, ਇਹਦੇ ਨਾਲ ਉੱਚਾ ਨੀਵਾਂ ਰਹਿ ਜਾਂਦਾ। ਧੰਨਵਾਦ ਜੀ।